tarntarn ਹਲਕੇ ਤੋਂ mandeep singh khalsa ਹਾਰ ਗਿਆ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਤੇ ਬਾਅਦ ਦੇ ਵਿੱਚ ਜਿਹੜੇ mandeep singh khalsa ਨੇ ਸ਼ਬਦ ਕਹੇ ਨੇ ਅਕਾਲੀ ਦਲ ਵਾਸਤੇ, ਉਹ ਬਹੁਤ ਹੀ ਘਟੀਆ ਤੇ ਬੇਕਾਰ ਨੇ। ਦੋਸਤੋ, ਆਪਾਂ ਜਾਣਦੇ ਹਾਂ ਬੜੇ ਟਾਈਮ ਤੋਂ ਸਿੱਖ ਪੰਥਕ ਜਥੇਬੰਦੀਆਂ ਸੀ ਜਿਹੜੀਆਂ, ਉਹ mandeep singh khalsa ਦੇ ਹੱਕ ਵਿੱਚ ਪ੍ਰਚਾਰ ਕਰ ਰਹੀਆਂ ਸੀ। amritpal singh khalsa ਦੇ ਪਿਤਾ ਨੇ ਬੜਾ ਜ਼ੋਰ ਲਾਇਆ, ਦੀਪ ਸਿੰਘ ਸਿੱਧੂ ਦੇ ਭਰਾ ਨੇ ਬੜਾ ਜ਼ੋਰ ਲਾਇਆ ਤੇ ਹੋਰ ਪੰਜਾਬ ਦੇ ਬੜੇ ਕਲਾਕਾਰ mandeep singh khalsa ਦੀ ਸਪੋਰਟ ਕਰਨ ਆਏ। tarntarn ਦੀਆਂ ਗਲੀਆਂ ਦੇ ਵਿੱਚ ਗੇੜਾ ਦਿੱਤਾ, ਬੜਾ ਪ੍ਰਚਾਰ ਕੀਤਾ, ਪਰ ਫਿਰ ਵੀ mandeep singh khalsa ਤੀਜੇ ਨੰਬਰ ਤੇ ਕਿਵੇਂ ਰਹਿ ਗਿਆ? ਜਦਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਲਹਿਰ ਬਣੀ ਹੋਈ ਸੀ ਵੀ mandeep singh khalsa ਜਿਹੜਾ ਨੰਬਰ ਇੱਕ ਤੇ ਆਊਗਾ, ਬਹੁਤ ਵੱਡੇ ਅੰਤਰ ਨਾਲ ਜਿਹੜਾ ਜਿੱਤ ਹਾਸਲ ਕਰੂਗਾ, ਪਰ amritpal singh khalsa ਦੇ ਵਾਂਗ mandeep singh khalsa ਜਿੱਤ ਕਿਉਂ ਨਹੀਂ ਸਕਿਆ? ਹਾਰਨ ਤੋਂ ਬਾਅਦ ਜਦੋਂ mandeep singh khalsa ਦਾ ਬਿਆਨ ਆਇਆ ਤਾਂ ਉਹਨਾਂ ਨੇ ਕਿਹਾ ਵੀ ਮੈਂ ਅਕਾਲੀ ਦਲ ਨੂੰ ਹਰਾਉਣ ਵਾਸਤੇ ਖੜਾ ਸੀ, ਮੈਂ ਇਸ ਕਰਕੇ ਖੜਿਆ ਹੋਇਆ ਸੀਗਾ ਵੀ ਕਿਤੇ ਅਕਾਲੀ ਦਲ ਨਾ ਜਿੱਤ ਜੇ। ਤਾਂ ਦੋਸਤੋ, ਇੱਥੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਵੀ ਸੁਖਬੀਰ ਬਾਦਲ ਨੂੰ ਹਰਾਉਣ ਵਾਸਤੇ mandeep singh khalsa ਖੜਾ ਕੀਤਾ ਗਿਆ ਸੀਗਾ। ਬੜੇ ਲੋਕ ਇਹ ਸੋਚ ਰਹੇ ਨੇ ਵੀ ਕਿਤੇ ਦੂਜੇ ਪਾਰਟੀਆਂ ਦੀ ਸਾਜ਼ਿਸ਼ ਨਾ ਹੋਵੇ, ਵੀ ਕਿਤੇ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ ਉਹ ਬਹੁਤ ਜ਼ਿਆਦਾ ਅੱਗੇ ਨਾ ਚਲੀ ਜਾਵੇ, ਕਿਤੇ ਦੋ ਹਜ਼ਾਰ ਸਤਾਈ ਵਿੱਚ ਉਹਨਾਂ ਦੀ ਲਹਿਰ ਬਣ ਜਾਵੇ ਜਾਂ ਫਿਰ ਉਹਨਾਂ ਦਾ ਕੋਈ ਮੁੱਖ ਮੰਤਰੀ ਬਣ ਜਾਵੇ। ਉਹਨਾਂ ਨੂੰ ਰੋਕਣ ਵਾਸਤੇ ਵੀ ਇਸ ਤਰੀਕੇ ਨਾਲ ਹੋ ਸਕਦਾ ਵੀ mandeep singh khalsa ਤੇ ਅਕਾਲੀ ਦਲ ਦੇ ਵਿੱਚ ਜਿਹੜਾ ਪਾੜ ਪਵਾਇਆ ਗਿਆ, ਉਹਦੇ ਕਰਕੇ ਹੀ ਜਿਹੜਾ ਅਕਾਲੀ ਦਲ ਤੇ mandeep singh khalsa ਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ। ਕੁਛ ਜਥੇਬੰਦੀਆਂ ਵੱਲੋਂ ਕਹਿ ਦਿੱਤਾ ਹੋਣਾ mandeep singh khalsa ਨੂੰ ਵੀ ਆਪਾਂ ਜਿਹੜਾ ਅਕਾਲੀ ਦਲ ਨੂੰ ਜਿੱਤਣ ਨਹੀਂ ਦੇਣਾ। mandeep singh khalsa ਨੇ ਹਾਰਨ ਤੋਂ ਬਾਅਦ ਜਿਹੜੇ ਬਿਆਨ ਦਿੱਤੇ ਉਹ ਸਭ ਨੂੰ ਹੈਰਾਨ ਕਰਨ ਦੇਣ ਵਾਲੇ ਸੀਗੇ। ਦੋਸਤੋ, mandeep singh khalsa ਨੇ ਕਿਹਾ ਕਿ ਅਕਾਲੀ ਦਲ ਤੇ ਅਸੀਂ ਜੇ ਇਕੱਠੇ ਹੁੰਦੇ ਤਾਂ ਅਸੀਂ ਜਿੱਤ ਜਾਂਦੇ, ਪਰ ਸਾਨੂੰ ਐ ਨਹੀਂ ਪਤਾ ਅਸੀਂ ਇਕੱਠੇ ਕਿਉਂ ਨਹੀਂ ਹੈਗੇ। ਇੱਕ ਪਾਸੇ mandeep singh khalsa ਕਹਿ ਰਿਹਾ ਵੀ ਜਿਹੜਾ ਅਕਾਲੀ ਦਲ ਨੂੰ ਹਰਾਉਣ ਵਾਸਤੇ ਮੈਨੂੰ ਖੜਾ ਕੀਤਾ ਗਿਆ ਸੀਗਾ, ਵੀ ਕਿਤੇ ਉਹ ਸਾਡੇ ਤੋਂ ਵੱਧ ਵੋਟਾਂ ਨਾ ਲੈ ਜਾਵੇ ਜਾਂ ਫਿਰ ਉਹ ਜਿੱਤ ਨਾ ਜਾਵੇ, ਤੇ ਦੂਜੇ ਪਾਸੇ mandeep singh khalsa ਨੇ ਇਹ ਵੀ ਕਿਹਾ ਕਿ ਅਸੀਂ ਇਕੱਠੇ ਕਿਉਂ ਨਹੀਂ ਹੋਏ। ਇਹ ਜਿਹੜੀ ਪੰਥਕ ਜਥੇਬੰਦੀਆਂ ਨੂੰ ਜਿਹੜੀ ਵਿਚਾਰਨ ਵਾਲੀ ਗੱਲ ਹੈ, ਉਹਨਾਂ ਦੇ ਸੋਚਣ ਵਾਲੀ ਗੱਲ ਹੈ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਕੱਠੇ ਹੋਈਏ। ਦੂਜੇ ਪਾਸੇ ਸੁਖਵੀਰ ਬਾਦਲ ਨੇ ਲੋਕਾਂ ਦਾ ਧੰਨਵਾਦ ਕੀਤਾ ਕਿ ਉਹ ਅਕਾਲੀ ਦਲ ਨੂੰ ਦੂਜੇ ਨੰਬਰ ਤੇ ਲੈ ਕੇ ਆਏ। ਅਸੀਂ ਬੜੀ ਮਿਹਨਤ ਕੀਤੀ ਸੀ tarntarn ਹਲਕੇ ਦੇ ਵਿੱਚ, ਬੜੇ ਲੋਕਾਂ ਦੇ ਘਰਾਂ ਅੱਗੇ ਗਏ, ਵੋਟਾਂ ਮੰਗੀਆਂ ਸੀ, ਕੰਮ ਵੀ ਬਹੁਤ ਜ਼ਿਆਦਾ ਕੀਤਾ ਸੀਗਾ, ਸ਼ਾਇਦ ਇਸੇ ਕਰਕੇ ਅਸੀਂ ਦੂਜੇ ਨੰਬਰ ਤੇ ਆਏ ਹਾਂ। ਕਾਂਗਰਸ ਨੂੰ ਪਿੱਛੇ ਛੱਡਿਆ, mandeep singh khalsa ਨੂੰ ਪਿੱਛੇ ਛੱਡਿਆ। ਮੈਂ ਕਦੇ ਵੀ tarntarn ਦੇ ਲੋਕਾਂ ਦਾ ਇਹ ਦੇਣ ਨਹੀਂ ਦੇ ਸਕਦਾ, ਕਿਉਂਕਿ ਦੋਸਤੋ ਇੱਕ ਪਾਸੇ ਲਾਇਆ ਜਾ ਰਿਹਾ ਸੀ ਵੀ ਅਕਾਲੀ ਦਲ ਪਾਰਟੀ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਚੁੱਕੀ ਆ। ਆਪਾਂ ਕਈ ਥਾਵਾਂ ਤੇ ਜਦੋਂ ਚੋਣਾਂ ਹੋਈਆਂ ਨੇ ਕਈ ਹਲਕਿਆਂ ਦੇ ਵਿੱਚ ਤਾਂ ਅਕਾਲੀ ਦਲ ਸਭ ਤੋਂ ਪਿੱਛੇ ਹੁੰਦਾ ਸੀ, ਪਰ ਹੁਣ ਅਕਾਲੀ ਦਲ ਦੂਜੇ ਨੰਬਰ ਤੇ ਆਇਆ। ਕੀ ਹੋ ਸਕਦਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਇੱਕ ਵੱਡੀ ਪਾਰਟੀ ਦੁਬਾਰਾ ਤੋਂ ਫੇਰ ਉੱਭਰੇ ਤੇ ਦੁਬਾਰਾ ਜਿਹੜਾ ਵਧੀਆ ਸੀਟਾਂ ਹਾਸਲ ਕਰੇ। ਇਹ ਵੀ ਜਿਹੜੇ ਹੁਣ ਅੰਦਾਜ਼ੇ ਲਾਏ ਜਾ ਰਹੇ ਨੇ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਮਨਦੀਪ ਸਿੰਘ ਖਾਲਸਾ ਦੀ ਹਾਰ ਦੇ ਪਿੱਛੇ ਕੀ ਰੀਜਨ ਹੋ ਸਕਦਾ, ਕੀ ਸਿੱਖ ਜਥੇਬੰਦੀਆਂ ਜਿਹੜੀਆਂ ਉੱਥੇ ਇਕੱਠੀਆਂ ਨਹੀਂ ਸੀ, ਜਾਂ ਫਿਰ tarntarn ਹਲਕੇ ਦੇ ਲੋਕਾਂ ਨੇ ਮਨਦੀਪ ਸਿੰਘ ਖਾਲਸਾ ਨੂੰ ਪ੍ਰਵਾਨ ਨਹੀਂ ਕਰਿਆ, ਉਹ ਇੱਕ ਚੰਗੇ ਨੇਤਾ ਵਜੋਂ ਜਿਹੜਾ ਉੱਥੇ ਨਹੀਂ ਉੱਭਰ ਸਕਿਆ, ਜਾਂ ਫਿਰ ਉਹੀ ਲਹਿਰ ਜਿਹੜੀ amritpal singh khalsa ਦੀ ਸੀ ਉਸ ਤੋਂ ਲੋਕ ਅੱਕ ਗਏ ਹੈ ਨਾ। ਕੋਈ ਰੀਜਨ ਤਾਂ ਹੋਊਗਾ ਜਿਹੜਾ mandeep singh khalsa ਨਹੀਂ ਜਿੱਤ ਸਕਿਆ। ਤੇ ਤੁਸੀਂ ਕਮੈਂਟਾਂ ਦੇ ਵਿੱਚ ਕੋਈ ਨਾ ਕੋਈ ਆਪਣੀ ਰਾਏ ਜ਼ਰੂਰ ਦੱਸਿਓ, ਵੀਡੀਓ ਸ਼ੇਅਰ ਕਰਿਓ।